ਸਿਰਫ 500 ਰੁਪਏ ਦੇ ਲੈਣ ਦੇਣ ਕਾਰਨ ਕਤਲ ਹੋਇਆ ਸੋਹਣਾ ਸੁਨੱਖਾ ਨੌਜਵਾਨ, ਪਿਓ ਗੰਭੀਰ ਰੂਪ ਦੇ ਵਿੱਚ ਜ਼ਖਮੀ। ਦੱਸ ਦਈਏ ਕਿ ਖਬਰ ਸਾਹਮਣੇ ਆਈ ਹੈ, ਦੱਸਿਆ ਜਾ ਰਿਹਾ ਹੈ ਕਿ ਮਹਿਜ਼ 500 ਰੁਪਏ ਦੇ ਲੈਣ ਦੇਣ ਨੂੰ ਲੈ ਕੇ ਦੋ ਧੜਿਆਂ ਵਿਚਕਾਰ ਝਗੜਾ ਹੋ ਜਾਂਦਾ ਹੈ। ਇਸ ਦੌਰਾਨ ਇੱਕ 19 ਸਾਲਾ ਸੋਹਣੇ ਸੁਨੱਖੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਸ ਦਾ ਪਿਤਾ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕਿਆ ਹੈ, ਜਿਸ ਨੂੰ ਜੇਰੇ ਇਲਾਜ ਦੇ ਲਈ ਸਰਕਾਰੀ ਹਸਪਤਾਲ ਕਾਹਨੂੰਵਾਨ ਵਿਖੇ ਲਿਜਾਇਆ ਗਿਆ ਹੈ, ਜਿਸ ਦੇ ਚੱਲਦੇ ਉਸ ਦੇ ਪਿਤਾ ਨੂੰ ਅੰਮ੍ਰਿਤਸਰ ਦੇ ਉਚੇਚੇ ਇਲਾਜ ਦੇ ਲਈ ਰੈਫਰ ਕਰ ਦਿੱਤਾ ਗਿਆ। ਇਸ ਲੜਾਈ ਝਗੜੇ ਦੌਰਾਨ ਇੱਟਾਂ ਰੋੜਿਆਂ ਵੀ ਖੂਬ ਵਰਤੋਂ ਹੋਈ ਹੈ, ਜਿਸ ਵਿੱਚੋਂ ਇੱਕ ਇੱਟ ਰਾਜਨ ਪੁੱਤਰ ਬਲਵਿੰਦਰ ਮਸੀਹ ਦੇ ਸਿਰ ਵਿੱਚ ਵੱਜ ਗਈ ਹੈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਉੱਥੇ ਦੱਸਿਆ ਜਾ ਰਿਹਾ ਕਿ ਮਹਿਜ਼ 500 ਰੁਪਏ ਨੂੰ ਲੈ ਕੇ ਲੜਾਈ ਝਗੜਾ ਹੁੰਦਾ ਹੈ, ਲੈਣ ਦੇਣ ਹੁੰਦਾ ਹੈ, ਜਿਸ ਦੇ ਚੱਲਦੇ ਦੋ ਧਿਰਾਂ ਦੇ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ, ਇੱਟਾਂ ਰੋੜੇ ਚੱਲਦੇ ਨੇ ਤਾਂ ਜਦ ਨੌਜਵਾਨ ਦੇ ਸਿਰ ਤੇ ਇੱਟ ਵੱਜਦੀ ਹੈ ਤਾਂ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਨੌਜਵਾਨ ਦਾ ਪਿਤਾ ਵੀ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਇਸ ਮਾਮਲੇ ਦੇ ਵਿੱਚ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਮੇਰਾ ਨਾਮ ਸੁਖਵਿੰਦਰ ਜੀ। ਇੱਥੇ ਗਾਲਾਂ ਗੁਲਾ ਕਰਦੇ, ਇੱਟਾਂ ਰੋੜੇ ਚਲਾਏ। ਇੱਟ ਉਹਦੇ ਮੇਰੇ ਭਰਾ ਦੇ ਜਿਹਦੀ ਦਰਦ ਹੋਈ ਹੈ ਨਾ ਰਾਜਨ ਦੀ, ਉਹਦੇ ਇੱਥੇ ਵੱਜੀ ਸਿਰ ਤੇ।
ਅੱਛਾ।
ਤੇ ਡੈਡੀ ਦੇ ਇੱਥੇ ਸਿਰ ਤੇ ਰੋੜਾ ਵੱਜਾ।
ਅੱਛਾ।
ਡੈਡੀ ਵੀ ਸੀਰੀਅਸ ਆ, ਗੁਰਦਾਸਪੁਰ ਲੈ ਗਏ ਆ ਜੀ। ਰਾਜਨ ਹੀ ਜਿਹਦੀ ਦਰਦ ਹੋ ਗਈ, ਬਲਵਿੰਦਰ ਸਿੰਘ ਹਾਂ ਮੇਰੇ ਭਾਈ ਸਾਹਿਬ ਕੁਵਾਰਾ ਹੀ ਅਜੇ।
ਅੱਛਾ।
ਹਾਂਜੀ, ਕੰਮ ਹੀ ਕਰਦੇ ਆ, ਕਮਰੇ ਕੁਮਰੇ ਢੋਨੇ ਤੋਂ ਕਰ ਤੇ ਉਹੀ ਗਾਲਾਂ ਗੁਲਾਂ ਕੱਢਦੇ, ਹੋਰ ਤੇ ਨਹੀਂ ਗੱਲ ਹੋਈ। ਰਵੀ ਦੇ ਨਿਆਣਿਆਂ ਨਾਲ, ਭੋਲਾ ਤੇ ਮੋਟਾ ਰਵੀ ਦੇ ਮੁੰਡੇ ਆ, ਮੋਟੇ ਨਹੀਂ, ਰਾਜ ਦੇ ਮੁੰਡੇ।
ਨਹੀਂ, ਰਵੀ ਉਹਦਾ ਪਿਓ ਆ।
ਅੱਛਾ।
ਰਾਜ ਵਿੱਚ ਹੀ ਕਹਿੰਦੇ ਤੂੰ ਨਹੀਂ ਮਰ ਜਾਣਾ ਪਿੱਟਦੀ ਇੱਥੇ।
ਅੱਛਾ।
ਹੋਰ ਗੱਲ ਕੋਈ ਨਹੀਂ, ਇਹੋ ਗੱਲ ਬਸ ਗਾਲਾਂ ਕੱਢਦੇ ਹੀ ਆ ਕੇ ਘਰ ਗਏ।
ਗੱਲ ਤਾਂ ਉਹੀ ਹੈ ਜੀ, ਅਸੀਂ ਇਹਨਾਂ ਨੂੰ ਖਵਾਈਦਾ ਨਹੀਂ। ਸਾਡੇ ਘਰ ਦੇ ਗਾੜੀ ਆ ਕੇ ਤੇ ਗਾਲਾਂ ਕੱਢਣ ਦਿਆ ਸਵੇਰੇ ਸਵੇਰੇ।
ਅੱਛਾ।
ਹਾਂਜੀ, ਦੋ ਜਣੇ ਆਏ, ਰੋੜੇ ਮਾਰਿਆ ਉਹਨਾਂ ਨੇ।
ਇੱਟ ਮਾਰੀ, ਸਿਰ 'ਚ ਵੱਜੀ।
ਸਿਰ 'ਚ ਵੱਜੀ ਇੱਥੇ ਪਿੱਛੇ। ਇਹ 7 ਕੁ ਵਜੇ ਦੀ ਹੋਈ ਜੀ। ਗੱਲ ਕੋਈ ਨਹੀਂ ਜੀ, ਆ ਕੇ ਇੱਥੇ ਬਸ ਸਾਡੇ ਘਰ ਦੇ ਬੂਹੇ ਖਲੋਤੇ ਆ ਗਾੜੀ ਤੇ ਅਸੀਂ ਇਹਨੂੰ ਕਿਹਾ ਵੀ ਪਰੇ ਹਟ ਜਿਓ ਤੇ ਇਹ ਗਾੜੀਓਂ ਪਰੇ ਨਾ ਹਟੇ ਤੇ ਮੇਰਾ ਡੈਡੀ ਕਹਿੰਦਾ ਨਹੀਂ, ਅਸੀਂ ਕਹਿੰਦਾ ਇੱਥੇ ਖਲੋਣਾ ਵਾ, ਆਉਂ ਜਾਉਂ ਫਲਾਂ ਢੀਂਗ। ਮੇਰੇ ਡੈਡੀ ਦੇ ਹੱਥੀਂ ਪੈਣ ਲੱਗਾ ਤੇ ਅਸੀਂ ਫਿਰ ਫੜ ਕੇ ਕੁੱਟਿਆ ਇਹਨੂੰ ਤੇ ਬਾਅਦ ਚ ਰੋੜੇ ਮਾਰਨ ਡੈ ਪਏ ਤੇ ਇਹਨਾਂ ਨੇ ਮੇਰਾ ਭਰਾ ਮਾਰਤਾ ਇੱਟ ਮਾਰ ਕੇ। ਇੱਟ ਉਹਦੇ ਇੱਥੇ ਵੱਜੀ ਬੈਕ ਸਾਈਡ ਗੁਰਦਾਸਪੁਰ ਬਾਪੂ ਨਾਲ ਉਹਦੇ ਇੱਥੇ ਉਹ ਸਰਕਾਰੀ।
ਇੱਥੇ ਵੱਜੀ ਮਗਰ। ਆਪਾਂ ਡੈਡੀ ਨੂੰ ਲੈ ਗਏ ਆ ਤੇ ਜਦ ਇੱਟ ਵੱਜੀ ਆ ਤੇ ਉਹ ਮਤਲਬ ਡੈੱਡ ਬੋਡੀ ਇੱਥੇ ਸਰਕਾਰੀ ਹਸਪੀਟਲ।
ਇਹ 6:30 6:45 ਦੇ ਵਿੱਚ ਵਿੱਚ ਉਹ ਮੁੜ ਕੇ ਆ ਗਏ ਘਰੋਂ। ਪਹਿਲਾਂ ਤੇ ਹਟਾਤਾ ਸੀਗਾ ਤੇ ਫੇਰ ਆ ਗਏ ਘਰੋਂ ਉਹ ਦੋਵੇਂ ਭਰਾ।
ਅੱਛਾ।
ਉਹ ਸੱਤੇ ਦੇ ਮੁੰਡੇ ਨਾਲ ਹੀ ਰਾਜਨ ਜਿਹੜਾ ਮਰਿਆ, ਉਹ ਦੋ ਜਣੇ ਸੀਗੇ ਤੇ ਮਾਂ ਉਤਰਾ ਆਈ ਹੈ ਮਗਰ ਦੌੜੀ ਤੇ ਲਾਏ ਉਹਨਾਂ ਨੇ ਰੋਡ।
ਜੀ, ਸਾਨੂੰ ਨਾ ਇੱਕ ਸਵੇਰੇ ਕਾਲ ਆਈ ਹੈ ਕਿ ਲੜਾਈ ਝਗੜਾ ਹੋਇਆ ਦੋ ਆਪਸ 'ਚ ਜਿਹੜੇ ਗੁਆਂਢੀ ਹੈ, ਰਾਜਨ ਮਸੀਹ ਤੇ ਬਲਵਿੰਦਰ ਮਸੀਹ, ਉਹਨਾਂ ਦਾ ਝਗੜਾ ਰੋਹਿਤ ਤੇ ਰਾਹੁਲ ਦੇ ਨਾਲ ਹੋਇਆ ਵਾ। ਦੋਵੇਂ ਆਪਸ 'ਚ ਗੁਆਂਢੀ ਹੈਗੇ ਆ ਤੇ ਇਦਾਂ ਦੇ ਇੱਟਾਂ ਰੋੜੇ ਮਾਰੇ ਆ, ਜਿਸ ਕਰਕੇ ਜਿਹੜਾ ਰਾਜਨ ਮਸੀਹ ਤੇ ਬਲਵਿੰਦਰ ਮਸੀਹ ਦੇ ਸੱਟਾਂ ਲੱਗਣ ਕਰਕੇ ਉਹਨਾਂ ਨੂੰ ਸਿਵਲ ਹਸਪੀਟਲ ਕਾਨੂੰਨਾਂ ਦਾਖਲ ਕਰਾਇਆ ਗਿਆ ਤੇ ਜਿਸ ਤੇ ਆਪਾਂ ਮੌਕੇ ਤੇ ਜਾ ਕੇ ਡਾਕਟਰ ਸਾਹਿਬ ਨੇ ਦੱਸਿਆ ਕਿ ਰਾਜਨ ਮਸੀਹ ਦੀ ਮ੍ਰਿਤਕ ਘੋਸ਼ਿਤ ਕੀਤਾ ਗਿਆ ਤੇ ਬਲਵਿੰਦਰ ਮਸੀਹ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਇਸ ਨੂੰ ਰੈਫਰ ਕੀਤਾ ਗਿਆ ਜੀ ਸਿਵਲ ਹਸਪੀਟਲ ਗੁਰਦਾਸਪੁਰ। ਤੇ ਦੋਵਾਂ ਦਾ ਆਪਸ 'ਚ ਵਜ੍ਹਾ ਰੰਜਿਸ਼ ਸੀ ਕਿ ਕੋਈ ਪੈਸੇ ਦਾ ਲੈਣ ਦੇਣ ਹੈਗਾ ਸੀ ਇਹਨਾਂ ਦਾ ਤੇ 500 ਰੁਪਏ ਦੀ ਕਹਿੰਦੇ ਕਿ ਲੈਣ ਦੇਣ ਹੈਗਾ ਸੀ ਇਹਨਾਂ ਦਾ, ਤੇ ਆਪਾਂ ਮਤਲਬ ਇਹਨਾਂ ਤੇ FIR launch ਕਰਤੀ ਹੈ ਤੇ ਬਾਕੀ ਜਿਹੜਾ ਮ੍ਰਿਤਕ ਹੈ ਉਹਦੀ ਆਪਾਂ ਹੁਣ ਪੋਸਟਮਾਰਟਮ ਕਰਾ ਰਹੇ ਹਾਂ। ਰੋਹਿਤ ਮਸੀਹ ਹੈ, ਰਾਹੁਲ ਮਸੀਹ ਹੈ ਤੇ ਇੱਕ ਇਹਨਾਂ ਦੀ ਮਾਤਾ ਵਾ। ਇਹ 'ਚ ਨਵਾਂ ਜਿਹੜਾ ਕਾਨੂੰਨ ਬਣਿਆ ਸੀ 103 BNS।